ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ L P A ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ, State of Punjab versus Labh Singh Dhaliwal and others case ਦੀ ਮਿਤੀ ਤੇਈ ਸੱਤ ਦੋ ਹਜ਼ਾਰ ਪੱਚੀ ਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਈ ਸੁਣਵਾਈ ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅਕਸਰ ਹੀ ਕਿਹਾ ਜਾਂਦਾ ਹੈ ਕਿ "Justice delayed is justice denied." ਕੁਝ ਇਸੇ ਤਰ੍ਹਾਂ ਦਾ ਹੀ ਵਰਤਾਰਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਦਸ ਸਾਲ ਪੁਰਾਣੇ ਕੇਸ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿਸ ਵਿੱਚ ਕਿ ਇੱਕ ਸੀ ਡਬਲਯੂ ਪੀ ਨੰਬਰ ਬਹੱਤਰ ਸੌ ਉਨਤਾਲੀ ਆਫ ਦੋ ਹਜ਼ਾਰ ਪੰਦਰਾਂ, ਲਾਭ ਸਿੰਘ ਧਾਲੀਵਾਲ ਵਰਸਸ ਸਟੇਟ ਆਫ ਪੰਜਾਬ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਉਹਨਾਂ ਨਾਲ ਹੋ ਰਹੇ ਪੱਖਪਾਤ ਸੰਬੰਧੀ ਇਨਸਾਫ ਲੈਣ ਲਈ ਲਗਾਈ ਗਈ ਸੀ। ਪਰੰਤੂ ਅਦਾਲਤ ਵੱਲੋਂ ਇਸ ਸੀ ਡਬਲਯੂ ਪੀ ਦਾ ਫੈਸਲਾ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਆਉਣ ਦੇ ਬਾਵਜੂਦ ਵੀ ਇਸ ਫੈਸਲੇ ਨੂੰ ਪੰਜਾਬ ਸਰਕਾਰ ਦੁਆਰਾ ਇੰਪਲੀਮੈਂਟ ਨਾ ਕਰਕੇ ਇਸੇ ਹੀ ਅਦਾਲਤ ਵਿੱਚ ਡਬਲ ਬੈਂਚ ਤੇ ਇੱਕ ਐਲ ਪੀ ਏ ਨੰਬਰ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਲਗਾ ਦਿੱਤੀ ਗਈ ਸੀ, ਜਿਸ ਦੀ ਤਾਰੀਖ ਤੇ ਤਾਰੀਖ ਪਾਏ ਜਾਣ ਦਾ ਸਿਲਸਿਲਾ ਬਾਦਸਤੂਰ ਜਾਰੀ ਹੈ ਤੇ ਇਸ ਦਾ ਫਾਈਨਲ ਫੈਸਲਾ ਅਜੇ ਤੱਕ ਵੀ ਨਹੀਂ ਆਇਆ ਹੈ। ਪਟੀਸ਼ਨ ਕਰਤਾਵਾਂ ਨਾਲ ਇਹ ਪੱਖਪਾਤ ਇਸ ਤਰ੍ਹਾਂ ਹੋਇਆ ਹੈ ਕਿ ਪੰਜਾਬ ਸਰਕਾਰ ਨੇ ਇੱਕ ਪੱਤਰ ਜਾਰੀ ਕਰਕੇ ਇੱਕ ਬਾਰਾਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਪੱਚੀ ਸਾਲ ਦੀ ਸੇਵਾ ਪੂਰੀ ਹੋਣ ਤੇ ਪੂਰੇ ਪੈਨਸ਼ਨਰੀ ਬੈਨੀਫਿਟ ਦੇਣ ਦਾ ਫੈਸਲਾ ਕਰ ਲਿਆ ਸੀ, ਪਰੰਤੂ ਇਸ ਮਿਤੀ ਤੋਂ ਪਹਿਲਾਂ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ ਇਸ ਹੱਕ ਤੋਂ ਵਾਂਝਿਆ ਹੀ ਰੱਖਿਆ ਗਿਆ ਸੀ, ਜਿਸ ਕਰਕੇ ਪਟੀਸ਼ਨ ਕਰਤਾਵਾਂ ਨੇ ਆਪਣੀ ਇਸ ਹੱਕੀ ਮੰਗ ਲਈ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਸੀ ਡਬਲਯੂ ਪੀ ਬਹੱਤਰ ਸੌ ਉਨਤਾਲੀ ਆਫ ਦੋ ਹਜ਼ਾਰ ਪੰਦਰਾਂ ਰਾਹੀਂ ਅਦਾਲਤ ਵਿੱਚ ਪ੍ਰੇਅਰ ਲਗਾਈ ਸੀ। ਪਰੰਤੂ ਪਤਾ ਨਹੀਂ ਕਿਉਂ ਪੰਜਾਬ ਸਰਕਾਰ ਨੇ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋਣ ਵਾਲੇ ਪੈਨਸ਼ਨਰਾਂ ਨੂੰ ਉਹਨਾਂ ਦਾ ਬਣਦਾ ਹੱਕ ਦੇਣ ਤੋਂ ਕੰਨੀ ਕਤਰਾ ਕੇ ਇਹਨਾਂ ਪੈਨਸ਼ਨਰਾਂ ਨੂੰ ਕੋਰਟਾਂ ਕਚਹਿਰੀਆਂ ਦੇ ਚੱਕਰ ਵਿੱਚ ਉਲਝਾ ਕੇ ਰੱਖਿਆ ਹੋਇਆ ਹੈ। ਲੰਬੇ ਸਮੇਂ ਤੋਂ ਚੱਲ ਰਹੇ ਇਸ ਕੇਸ ਦੀ ਲੇਟੈਸਟ ਹੀਅਰਿੰਗ ਮਿਤੀ ਤੇਈ ਸੱਤ ਦੋ ਹਜ਼ਾਰ ਪੱਚੀ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਈ ਸੀ ਤੇ ਆਨਰੇਬਲ ਮਿਸਟਰ ਜਸਟਿਸ ਅਨੁਪਿੰਦਰ ਸਿੰਘ ਤੇ ਆਨਰੇਬਲ ਮਿਸਟਰ ਜਸਟਿਸ ਦੀਪਕ ਮਨਚੰਦਾ ਦੇ ਡਬਲ ਬੈਂਚ ਦੇ ਉੱਤੇ ਕੋਰਟ ਰੂਮ ਨੰਬਰ ਦਸ ਦੇ ਵਿੱਚ ਇਹ ਸੁਣਵਾਈ ਹੋਈ ਸੀ। ਇਸ ਐਲ ਪੀ ਏ ਨੰਬਰ ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ ਦਾ ਇਸ ਸੁਣਵਾਈ ਦੌਰਾਨ ਕੋਈ ਫਾਈਨਲ ਫੈਸਲਾ ਨਹੀਂ ਆਇਆ, ਸਗੋਂ ਇਸ ਦੀ ਨੈਕਸਟ ਡੇਟ ਆਫ ਹੀਅਰਿੰਗ ਲਗਭਗ ਡੇਢ ਮਹੀਨੇ ਬਾਅਦ, ਯਾਨੀ ਕਿ ਨੌ ਦਸ ਦੋ ਹਜ਼ਾਰ ਪੱਚੀ ਨੂੰ ਪਾ ਦਿੱਤੀ ਗਈ ਹੈ। ਹਾਂਜੀ, ਤਾਰੀਖ ਪਾਈ ਗਈ ਹੈ ਨੌ ਅਕਤੂਬਰ ਦੋ ਹਜ਼ਾਰ ਪੱਚੀ।
ਇਸ ਕੇਸ ਦਾ ਨਿਪਟਾਰਾ ਨਾ ਹੋ ਕੇ ਦਿੱਤੀ ਗਈ ਨੈਕਸਟ ਡੇਟ ਆਫ ਹੀਅਰਿੰਗ ਨਾਲ ਉਹਨਾਂ ਪੈਨਸ਼ਨਰਾਂ ਨੂੰ ਕੁਝ ਨਿਰਾਸ਼ਾ ਹੋਈ ਹੈ, ਜੋ ਕਿ ਇਸ ਕੇਸ ਨੂੰ ਮਾਣਯੋਗ ਅਦਾਲਤ ਦੁਆਰਾ ਨਿਪਟਾ ਦਿੱਤੇ ਜਾਣ ਦੀ ਆਸ ਲਗਾਈ ਬੈਠੇ ਸਨ। ਤਾਂ ਹੁਣ ਇੱਕ ਵਾਰ ਫੇਰ ਇਸ ਕੇਸ ਇਸ ਕੇਸ ਦੀ ਨੈਕਸਟ ਡੇਟ ਆਫ ਹੀਅਰਿੰਗ ਯਾਨੀ ਨੌਂ ਅਕਤੂਬਰ ਵੀਹ ਸੌ ਪੱਚੀ ਤੱਕ ਇਸ ਕੇਸ ਨਾਲ ਸੰਬੰਧਿਤ ਪੈਨਸ਼ਨਰਾਂ ਨੂੰ ਇੰਤਜ਼ਾਰ ਕਰਨਾ ਪਵੇਗਾ, ਕਿਉਂਕਿ ਅਦਾਲਤਾਂ ਦੇ ਫੈਸਲਿਆਂ ਜਾਂ ਫਿਰ ਦਿੱਤੀਆਂ ਜਾ ਰਹੀਆਂ ਤਾਰੀਖਾਂ ਬਾਰੇ ਕੋਈ ਕਿੰਤੂ ਪਰੰਤੂ ਤਾਂ ਕੀਤਾ ਨਹੀਂ ਜਾ ਸਕਦਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।